ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਪ੍ਰਮਾਤਮਾ ਕਰੇ ਇਹ ਕਣਕਾਂ ਸਭ ਲਈ ਇੱਕ ਵਧੀਆ ਝਾੜ ਲੈ ਕੇ ਆਉਣ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਹਰ ਇੱਕ ਬੁਰੀ ਆਫਤ ਤੋਂ ਬਚਾਵੇ। ਸਹੀ ਸਲਾਮਤ ਕਣਕਾਂ ਸਾਰੇ ਕਿਸਾਨ ਵੀਰਾਂ ਭਰਾਵਾਂ ਦੇ ਹੱਥ ਲੱਗੇ, ਤਾਂ ਕਿ ਜੋ ਇਹ 6 ਮਹੀਨਿਆਂ ਦੀ ਫਸਲ ਹੁੰਦੀ ਹੈ ਬਾਈ ਜੀ, ਇੱਥੇ ਹੀ ਹਰੇਕ ਜ਼ਿਮੀਂਦਾਰ ਦੇ, ਜੱਟ ਭਾਈ ਦੀਆਂ ਜੋ ਆਸਾਂ ਹੁੰਦੀਆਂ ਨੇ, ਇਸ ਫਸਲ ਤੇ ਹੀ ਹੁੰਦੀਆਂ ਨੇ। ਇਸ ਕਰਕੇ ਅਸੀਂ ਇੱਕ ਛੋਟੀ ਜਿਹੀ ਵੀਡੀਓ ਮਨੋਰੰਜਨ ਲਈ ਬਣਾ ਰਹੇ ਹਾਂ ਤੇ ਸਾਰਿਆਂ ਲਈ ਇਹ ਦੁਆਵਾਂ ਮੰਗਦੇ ਹਾਂ ਕਿ ਸਭ ਨੂੰ ਵਧੀਆ ਪਰਮਾਤਮਾ ਵੱਧ ਤੋਂ ਵੱਧ ਕਣਕਾਂ ਦਾ ਜੋ ਝਾੜ ਹੈ ਉਹ ਵਧਾ ਕੇ ਤੇ ਕਿਸਾਨ ਖੁਸ਼ਹਾਲ ਰਹਿਣ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਾਨੂੰ ਕਹਿਣਾ ਪੈਂਦਾ ਹੈ, ਰੋਜ਼ ਸਾਡੇ ਨਾਲ ਨਵੇਂ ਤੋਂ ਨਵੇਂ ਦਰਸ਼ਕ ਜੁੜਦੇ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਹ ਵੀਡੀਓ ਨੂੰ ਲਾਈਕ ਕਰਿਓ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਤੇ ਥੱਲੇ ਸਬਸਕ੍ਰਾਈਬ ਦੀ ਜਿਹੜੀ ਇੱਕ ਟੱਲੀ ਜਿਹੀ ਹੁੰਦੀ ਹੈ, ਉਹਨੂੰ ਜ਼ਰੂਰ ਦੱਬਿਓ, ਤਾਂ ਜੋ ਅਸੀਂ ਜਦੋਂ ਵੀਡੀਓ ਪਾਈਏ, ਉਹ ਸਭ ਤੋਂ ਪਹਿਲਾਂ ਤੁਹਾਡੇ ਲਵੇ ਪਹੁੰਚੇ।
ਤਾਂ ਆਜੋ ਆਪਾਂ ਵਧਦੇ ਹਾਂ ਫਿਰ ਵੀਡੀਓ ਵੱਲ।
ਖੜ੍ਹੀ ਜੱਟ ਦੀ ਫਸਲ ਮਾਰੇ ਥਾਪੀਆਂ, ਸ਼ਰੀਕਾਂ ਤੇ ਨਾ ਲਾਉਣੀ ਪੈ ਜਵੇ।
ਦੇਖਾਂ ਉਹਨੂੰ ਭਲਾ, ਮੈਂ ਤਾਂ ਪਾਸੇ ਜਾਂਦਾ ਤੀ, ਮਹਾਂ ਚੱਲ ਤੂੰ ਆਲੇ ਦੁਆਲਿਓਂ ਕਣਕ ਦਾ ਸਿਰਾ ਜਿਹਾ ਮੋੜ ਦੇ। ਉਹਦੀ ਮਾਂ ਕਹਿੰਦੀ ਤੂੰ ਆਪ ਗੇੜਾ ਮਾਰ ਕੇ ਆ ਜਾ ਕੇ ਉੱਥੇ, ਉਹਦਾ ਐ ਨਹੀਂ ਪਤਾ ਉਹ ਤਾਂ ਕਲਾਸ਼ਣਾ ਜਿਹਾ ਹੀ ਹੈ, ਕੀ ਕਰੀ ਜਾਂਦਾ ਹੋਵੇ। ਓਏ ਆਹ ਦੇਖ ਓਏ ਜਵਾਕ ਜਿਹਾ ਓਏ, ਜਿਹੜੀਆਂ ਗੱਲਾਂ ਤੋਂ ਕਹਿੰਦੀ ਸੀ ਉਹਦੀ ਮਾਂ, ਉਹੀ ਗੱਲਾਂ ਕਰੀ ਜਾਂਦਾ। ਐ ਨਹੀਂ ਵੀ ਕੋਈ ਖੂੰਜਾ ਵੱਢ ਲਾਂ ਮੈਂ, ਸਿਰਾ ਮੋੜਦਾਂ, ਰੀਲਾਂ ਬਣਾਈ ਜਾਂਦਾ ਖੜ੍ਹਾ।
ਖੜ੍ਹੀ ਜੱਟ ਦੀ ਫਸਲ ਮਾਰੇ ਥਾਪੀਆਂ, ਸ਼ਰੀਕਾਂ ਤੇ ਨਾ ਲਾਉਣੀ।
ਓਏ, ਓਏ, ਤੈਨੂੰ ਕੀ ਕੰਮ ਤੋਰਿਆ ਸੀ ਓਏ? ਤੈਨੂੰ ਤੋਰਿਆ ਤਾਂ ਐ ਸੀ ਵੀ ਦੋ ਡਾਲ ਵੱਢ ਲੈ ਖੂੰਜੇ ਤੋਂ, ਆਲਾ ਦੁਆਲਾ ਮੋੜ ਦੇ ਕਿਸੇ ਚੋਂ। ਇੱਥੇ ਆ ਕੇ ਤੂੰ ਰੀਲਾਂ ਬਣਾਉਣ ਲੱਗ ਗਿਆ। ਮੈਂ ਜਾਣਾ ਸੀ ਪਾਸੇ, ਤੇਰੀ ਮਾਂ ਕਹਿੰਦੀ ਉਹਨੂੰ ਦੇਖ ਮਾੜਾ ਜਿਹਾ, ਕਹਿੰਦੀ ਉਹ ਤਾਂ ਉੱਥੇ, ਕਹਿੰਦੀ ਐ ਨਹੀਂ ਪਤਾ ਕਮਲਾ, ਕਹਿੰਦੀ ਰੀਲਾਂ ਹੀ ਨਾ ਕਹਿੰਦੀ ਬਣਾਈ ਜਾਵੇ ਕਿਤੇ। ਇੱਕ ਤਾਂ ਜੱਟ ਹੋਇਆ, ਇੱਕ ਮੈਂਸ ਹੋਈ, ਇਹ ਭੁੱਖੇ ਹੀ ਕੰਮ ਦਿੰਦੇ ਹੁੰਦੇ ਨੇ, ਰੱਜੇ ਹੋਏ ਨਹੀਂ। ਜੇ ਐਤਕੀਂ 4 ਮਣ ਦਾਣੇ ਹੋ ਗਏ, ਵੱਧ ਝਾੜ ਹੋ ਗਿਆ, ਇਹਦਾ ਮਤਲਬ ਇਹ ਨਹੀਂ ਵੀ ਖੜ੍ਹੀ ਜੱਟ ਦੀ ਫਸਲ ਮਾਰੇ ਥਾਪੀਆਂ, ਸ਼ਰੀਕਾਂ ਤੇ ਨਾ ਲਾਉਣੀ ਪੈ ਜਾਵੇ। ਓਏ ਸ਼ਰੀਕਾਂ ਤੇ ਲਾਈ ਜਾਂਦੇ ਓਏ, ਓਏ ਤੁਸੀਂ ਨਾਲ ਲੱਗਦੀ ਕੋਈ ਕਨਾਲ ਵੀ ਲੈ ਲਓ।
ਜੱਟ ਵੀ ਉੱਥੇ ਕੰਮ ਕਰਦਾ ਜਿੱਥੇ ਭੁੱਖਾ ਹੋਵੇ। ਰੱਜਿਆ ਹੋਇਆ ਤਾਂ ਇਹ ਵੀ ਐ ਨਹੀਂ ਪਤਾ ਪੁੱਠੇ ਕੰਮ ਕਰੀ ਜਾਵੇ। ਆ ਮੈਸ ਹੈ, ਮੈਸ ਨੂੰ ਛੱਡ ਤਾਂ ਟੋਬੇ 'ਚ, ਜਾ ਵੜੂਗੀ ਚਿੱਕੜ 'ਚ। ਜੱਟ ਨਾਲ ਦੀ ਆ ਉਹ ਵੀ ਬੌਲੀ। ਕਦੇ ਬਾਣੀਏ ਨੇ ਕਿਹਾ ਵੀ ਖੜਾ ਬਾਣੀਏ ਦਾ ਸ਼ੋਰੂਮ ਮਾਰੇ ਥਾਪੀਆਂ, ਕਿਤੇ ਸ਼ਰੀਕਾਂ ਤੇ ਨਾ ਲਾਉਣਾ ਪੈ ਜਾਵੇ?
ਨਾ ਬਾਪੂ।
ਫੇਰ ਉਹ ਪੁੱਤ, ਓਏ 4 ਮਣ ਦਾਣੇ ਹੋਏ ਨੇ ਓਏ, ਇਹਨੂੰ ਸਾਂਭ ਲਓ ਓਏ। ਕਿਉਂ ਐਵੇਂ ਤੁਸੀਂ ਆ ਸ਼ਰੀਕਾਂ ਤੇ ਲਾਈ ਜਾਂਦੇ ਓ ਓਏ? ਬਾਣੀਏ ਦੇ ਸ਼ੋਰੂਮ ਚ ਐ ਲਾ ਲੈ ਤੂੰ, 10 ਬੰਦੇ ਕੰਮ ਕਰਦੇ ਹੁੰਦੇ ਨੇ।
ਹਾਂ।
ਘੱਟੋ ਘੱਟ ਇੱਕ ਬੰਦੇ ਦਾ 10,000 ਰੁਪਈਆ ਹੁੰਦਾ ਹੈ।
ਹਾਂ।
ਉਹਨੂੰ ਪੁੱਛ ਲੈ ਜਾ ਕੇ, ਫੇਰ ਵੀ ਐਂ ਕਹੂਗਾ ਵੀ ਨਾ, ਬਚਣ ਬਚਾਉਣ ਨੂੰ ਤਾਂ ਕੁਛ ਨਹੀਂ, ਬਸ ਆਹੀ ਰੁਪਈਆ 2 ਰੁਪਈਏ ਬਚਦੇ ਨੇ। ਓਏ 10 ਜਾਣੇ ਦੀ ਤਨਖਾਹ, ਲੱਖ ਰੁਪਈਆ ਤਾਂ ਉਹ ਕੱਢਦਾ ਉਹ।
ਹਾਂ।
ਜੇ ਕਿਤੇ ਉਹਨੂੰ ਬਚਦਾ ਤਾਂ ਹੀ ਉਹਦਾ ਸ਼ੋਰੂਮ ਚੱਲਦਾ ਹੈ। ਓਏ ਤੁਸੀਂ ਪੁੱਤ ਬਣ ਕੇ, ਓਏ ਤੁਸੀਂ ਮਾੜੇ ਕੰਮਾਂ 'ਚ ਨਾ ਪਾਓ। ਓਏ ਤੁਸੀਂ ਆ 2 ਮਣ ਜਿਹੜੇ ਦਾਣੇ ਨੇ, ਓਏ ਸਾਂਭ ਲਿਆ ਕਰੋ ਇਹਨੂੰ।
ਚੱਲ ਕੋਈ ਨਾ ਬਾਪੂ, ਅੱਗੇ ਤੋਂ ਮੈਂ ਖਿਆਲ ਰੱਖੂੰਗਾ।
ਆ ਦੇਖ, ਜੱਟ ਤੇ ਬਾਣੀਏ 'ਚ ਇੰਨਾ ਫਰਕ ਹੁੰਦਾ ਹੈ। ਜੇ ਜੱਟ ਦੇ 4 ਮਣ ਦਾਣੇ ਹੋ ਜਾਣ, ਉਹਦੇ ਘਰ ਵਾਲੀ ਕਹਿ ਦੂ, ਲੈ ਤੈਂ ਤਾਂ ਮੈਨੂੰ ਕਿੱਦਾਂ ਦਾ ਐਈਂ ਲਾਰੇ ਲਾਈ ਜਾਂਦਾ, ਮੈਂ ਤੈਨੂੰ ਸੂਟ ਦਵਾਊਂ, ਮੈਂ ਤੈਨੂੰ ਸੂਟ ਦਵਾਊਂ, ਹੁਣ ਤਾਂ ਬਥੇਰੀ ਕਣਕ ਹੋ ਗਈ, ਮੈਨੂੰ ਦਵਾ ਦੇ। ਜੱਟ ਉਹਦੀ ਕਹਿ ਦੂ, ਧਰ ਕੇ ਮੋਢੇ ਤੇ ਪਰਨਾ, ਚੱਲ ਚਾਹੇ 10-10 ਹਜ਼ਾਰ ਵਾਲੇ ਪੜਵਾ ਲੈ।
ਹਾਂ।
ਜਿਹੜੇ ਹੁੰਦੇ ਨੇ ਉੱਥੇ ਹੀ ਲਾ ਆਉਂਦਾ ਹੈ। ਜਾਂਦੇ ਫੇਰ ਬਾਣੀਏ ਦੇ ਪੱਲੇ ਨੇ ਉਹ।
ਹਾਂ।
ਬਾਣੀਏ ਦੇ ਘਰ ਵਾਲੀ ਜੇ ਉਹਨੂੰ ਕਹਿੰਦੀ ਐ ਵੀ ਮੈਨੂੰ ਕੋਈ ਸ਼ਾਪਿੰਗ ਕਰਾ ਦਿਓ ਜੀ, ਮੈਨੂੰ ਫਿਲਮ ਦਿਖਾ ਦਿਓ, ਉਹ ਕਦੇ ਨਹੀਂ ਕਰਾਉਂਦਾ। ਬਾਣੀਆ ਪਤਾ ਕੀ ਕਹੂਗਾ?
ਕੀ ਕਹੂਗਾ?
ਜਿਹੜਾ ਗਹਿਣਾ ਹੁੰਦਾ ਹੈ, ਉਹ ਰੂਪ ਚਾੜ੍ਹਦਾ, ਰੰਗ ਰੂਪ ਚਾੜ੍ਹਦਾ ਹੈ। ਰੂਪ ਦੀ ਸਜਾਵਟ ਹੈ ਗਹਿਣਾ ਤਾਂ। ਲੈ ਤੂੰ ਜੇ ਤੂੰ ਕਹਿਨੀ ਐ, ਮੈਂ ਤੈਨੂੰ ਗੋਲਡ ਕਰਾ ਦਿੰਨਾ, ਕੋਈ ਤੈਨੂੰ ਸਿਉਨੇ ਦਾ ਕਰਾ ਦਿੰਨਾ ਕੁਛ। ਉਹਨੂੰ ਪਤਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਿਉਨਾ ਫੇਰ ਕੀਮਤੀ ਹੈ। ਇਹੋ ਜਿਹਾ ਸਿਆਣਾ ਹੁੰਦਾ ਹੈ ਬਾਣੀਆ। ਓਏ ਜੱਟ ਹੋਇਆ, ਮੈਸ ਹੋਈ, ਉਹ ਬੌਲੇ ਹੁੰਦੇ ਨੇ ਇਹ ਤਾਂ। ਆ ਜੱਟ ਲਵੇ 4 ਮਣ ਦਾਣੇ ਹੋ ਜਾਣ, ਹੋਰ ਹੀ ਖਰਚੇ ਨਹੀਂ ਲੋਟ ਆਉਂਦੇ ਇਹ ਤੋਂ। ਮੈਂ ਬੁਲਟ ਲੈਣਾ ਹੈ, ਮੈਂ ਥਾਰ ਲੈਣੀ ਹੈ, ਮੈਂ ਆਈਫੋਨ ਲੈਣਾ ਹੈ। ਆ ਮੈਸ ਹੈ, ਮੈਸ ਨੂੰ ਟੋਬੇ ਕਨੀ ਛੱਡ ਦੇ ਪਾਣੀ 'ਚ, ਕਦੇ ਨਹੀਂ ਜਾਂਦੀ ਉਹ ਸਿੱਧੀ, ਛੱਪੜ 'ਚ ਲਿਟੂਗੀ। ਓਏ ਪੁੱਤ ਬਣ ਕੇ ਸਿਆਣੇ ਬਣ ਜਾਓ ਓਏ, ਉਹ ਸਿਆਣੇ ਬਣ ਜਾਓ। ਜੇ ਚਾਰ ਟੈਂਕੀਆਂ ਕਣਕ ਦੀਆਂ ਭਰ ਜਾਣ, ਆਪਾਂ ਤਾਂ ਉਦੋਂ ਹੀ ਲੱਗ ਜਾਂਦੇ ਆਂ ਵਿਚਾਲੇ ਖੜ ਕੇ ਥਾਪੀਆਂ ਮਾਰਨ ਵੀ ਆ ਜਾਓ ਜਿਹਨੇ ਟੱਕਰਨਾ ਹੈ। ਪੁੱਤ ਮਾੜਾ ਮੋਟਾ ਸੋਚਦੇ ਵਿਚਾਰਦੇ ਹੁੰਦੇ ਨੇ, ਬਾਣੀਆਂ ਵਾਲੇ ਦਾਅ ਪੇਚ ਜੇ ਸਿੱਖ ਲੈ।
ਠੀਕ ਹੈ।
ਜੇ ਕਿਸੇ ਨੇ ਪੁੱਛਿਆ ਵੀ ਕਿੰਨਾ ਕੁ ਝਾੜ ਹੋ ਗਿਆ, ਕਿੰਨੇ ਕੁ ਪੈਸਿਆਂ ਦੀ ਹੋ ਗਈ, ਕੀ ਹਿਸਾਬ ਕਿਤਾਬ ਹੋ ਗਿਆ, ਉਹ ਦੱਸਦੇ ਨਹੀਂ ਹੁੰਦੇ ਪੁੱਤ। ਬਾਣੀਆਂ ਵਾਂਗੂ ਬਸ ਐਈਂ ਕਹਿ ਦੇ, ਬਸ ਕੁਛ ਨਹੀਂ, ਕੁਛ ਤਾਂ ਰੇਹਾਂ ਸਪਰੇਹਾਂ 'ਚ ਖਰਚਾ ਪੂਰਾ ਹੋ ਗਿਆ, ਰਹਿੰਦੇ ਖੂੰਹਦੇ ਉੱਥੇ ਲੈ ਕੇ ਗਏ ਤੇ ਉਹਨਾਂ ਨੇ ਸੈਲਰ 'ਚ ਕਾਟ ਕੱਟ ਲਈ।
ਤੇ ਕੁਛ ਬਸ ਆਹ ਬਸ ਮਾੜਾ ਮੋਟਾ ਘਰੇ ਰੱਖ ਲਈ ਅੱਧੀ ਕਣਕ। ਬਸ ਕੁਛ ਨਹੀਂ, ਬਚਣ ਬਚਾਉਣ ਨੂੰ ਕੀ ਹੈ ਪੱਲੇ। ਉਹ ਪੁੱਤ, ਬਾਣੀ ਵਾਲੇ ਦੋ ਪੇਚ ਸਿੱਖ ਲਓ। ਚੰਗਾ ਫਿਰ, ਮੈਂ ਤਾਂ ਜਾਨਾ ਪਾਸੇ, ਮੈਂ ਤਾਂ ਲੇਟ ਹੋਈ ਜਾਂਦਾ ਸੀ।